ਫਗਵਾੜਾ ਨਕੋਦਰ ਰੋਡ ਪਿੰਡ ਸਮਰਾਵਾਂ ਦੇ ਕੋਲ ਕਾਰ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਣ ਨਾਲ ਦੋ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਦੀ ਸਹਾਇਤਾ ਨਾਲ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਇੱਕ ਨੌਜਵਾਨ ਨੂੰ ਮ੍ਰਿਤਕ ਕਰਾਰ ਕਰ ਦਿੱਤਾ, ਜਦਕਿ ਦੂਸਰਾ ਗੰਭੀਰ ਜ਼ਖਮੀ ਹੋ ਗਿਆ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਲਾਡੀ ਪੁੱਤਰ ਬਖਸ਼ੀ ਰਾਮ ਦੇ ਰੂਪ ਵਿੱਚ ਹੋਈ ਹੈ, ਜਦਕਿ ਜ਼ਖਮੀ ਨੌਜਵਾਨ ਦੀ ਪਹਿਚਾਣ ਜਗਤਾਰ ਸਿੰਘ ਦੇ ਰੂਪ ਵਿੱਚ ਹੋਈ ਹੈ। ਜ਼ਖਮੀ ਨੌਜਵਾਨ ਦੀ ਹਾਲਤ ਗੰਭੀਰ ਹੋਣ ਦੇ ਚੱਲਦੇ ਉਸ ਨੂੰ ਹਾਇਰ ਸੈਂਟਰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ।
ਮੈਂ ਡਾਕਟਰ ਜੇ ਕੰਦਰ, ਸਿਵਲ ਹਸਪਤਾਲ ਵਿੱਚ ਮਾਰਨਿੰਗ ਡਿਊਟੀ ਤੇ ਤੈਨਾਤ ਸੀਗਾ ਤੇ ਤਕਰੀਬਨ ਬਾਰਾਂ ਚਾਲੀ ਦੇ ਉੱਪਰ ਦੋ ਪੇਸ਼ੈਂਟ ਆਏ। ਇੱਕ ਦਾ ਨਾਮ ਲਾਡੀ ਹੈ, ਜਿਹੜਾ ਕਿ ਬਰੋਡ ਡੈਡ ਹੈ, ਤੇ ਦੂਸਰਾ ਆਪਣਾ ਜਗਤਾਰ ਰਾਮ ਆ, ਤੇ ਇਹ ਪੰਡੋਰੀ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਐਕਸੀਡੈਂਟ ਸਮਰਾਵਾਂ ਦੇ ਕੋਲ ਬੱਸ ਸਟੈਂਡ ਦੇ ਕੋਲ ਹੋਇਆ।
ਤੇ ਜਿਹੜਾ ਲਾਡੀ ਹੈਗਾ, ਕੀ ਆਪਣੇ ਕੋਲ ਬਰੋਡ ਡੈਡ ਆਇਆ ਜਾਂ?
ਲਾਡੀ ਫੈਕਟਰੀ ਕੋਲ।
ਤੇ ਦੂਸਰੇ ਕਿੱਦਾਂ, ਸਟੇਬਲ ਪੇਸ਼ੈਂਟ ਆ?
ਅਹ ਦੂਸਰੇ ਪੇਸ਼ੈਂਟ ਦੀ ਵੀ ਹਾਲਤ ਠੀਕ ਨਹੀਂ ਹੈਗੀ, ਪਰ ਉਹਨੂੰ ਫਿਲਹਾਲ ਜਿਹੜੇ ਫਸਟ ਏਡ ਦਿੱਤੀ ਹੈ ਤੇ ਇਸ ਸਮੇਂ ਸਟੇਬਲ ਹੈ।
ਤੇ ਪੁਲਿਸ ਇਨਫੋਰਮੇਸ਼ਨ ਦਿੱਤੀ ਤੀ?
ਪੁਲਿਸ ਇਨਫੋਰਮੇਸ਼ਨ ਆਲਰੇਡੀ ਇਹਨਾਂ ਨੇ ਉੱਥੇ ਸਮਰਾਵਾਂ ਦਿੱਤੀ ਹੋਈ ਆ। ਇਹਨਾਂ ਨੂੰ ਪੁੱਛ ਲਿਆ, ਕਹਿੰਦੇ ਕਿ ਇੱਥੇ ਇਨਫੋਰਮੇਸ਼ਨ ਨਹੀਂ ਹੈਗੀ।
ਇਹ ਪਤਾ ਚੱਲਿਆ ਹੋਇਆ ਕਾਹਦਾ ਇਹ?
ਜੋ ਇਹ ਦੱਸ ਰਹੇ ਆ, ਸਾਨੂੰ ਚਾਹਿਆ ਕਿ ਮੋਟਰਸਾਈਕਲ ਤੇ ਕਾਰ ਦਾ ਹੋਇਆ।